ਇੱਥੇ ਜਿੰਨੇ ਵੀ ਸੇਵਾਦਾਰ ਸਾਡੇ ਨਾਲ ਸੇਵਾ ਕਰਦੇ ਨੇ, ਕੋਈ ਆਪਣੇ ਹਰ ਬੰਦਾ ਆਪਣੇ ਮਨ ਦੇ ਹਿਸਾਬ ਦੇ ਨਾਲ, ਆਪਣੇ ਸ਼ਰਧਾ ਦੇ ਹਿਸਾਬ ਨਾਲ ਸੇਵਾ ਕਰਨ ਆਉਂਦਾ। ਇੱਥੇ ਸਿੱਖ ਪਰਿਵਾਰ ਵੀ ਸੇਵਾ ਕਰਦੇ ਨੇ, ਹਿੰਦੂ ਪਰਿਵਾਰ ਵੀ ਸੇਵਾ ਕਰਦੇ ਨੇ।
ਜੀ।
ਇੱਥੇ ਕਿਸੇ ਧਰਮ ਨੂੰ ਕੋਈ ਆਉਣ ਦੀ ਕੋਈ ਮਨਾਹੀ ਨਹੀਂ। ਬਿਲਕੁਲ, ਸਾਡੀਆਂ ਮੀਟਿੰਗਸ ਜਿਹੜੀਆਂ ਨੇ ਤਕਰੀਬਨ ਚਾਰ ਤੋਂ ਪੰਜ ਛੇ ਮਹੀਨੇ ਪਹਿਲਾਂ ਹੀ ਸਟਾਰਟ ਹੋ ਜਾਂਦੀਆਂ ਨੇ। ਇਹ ਤੁਸੀਂ ਦੇਖੋਗੇ ਜਿਹੜਾ ਅਰੇਂਜਮੈਂਟ ਹੈ, ਇਹ ਸਾਡੀ ਛੇ ਮਹੀਨੇ ਦੀ ਮਿਹਨਤ ਦਾ ਨਤੀਜਾ ਹੈ।
ਹੂੰ
ਇਹ ਕੋਈ ਇੱਕ ਦਿਨ ਜਾਂ ਇੱਕ ਹਫ਼ਤੇ ਦੇ ਵਿੱਚ ਸਾਰੇ ਅਰੇਂਜਮੈਂਟ ਨਹੀਂ ਹੋਏ।
ਜੀ। ਅਸੀਂ ਮੌਜੂਦ ਹਾਂ ਮਾਂ ਬਗਲਾਮੁਖੀ ਧਾਮ, ਪੱਖੋਵਾਲ ਰੋਡ, Ludhiana ਵਿਖੇ, ਜਿੱਥੇ ਕਿ ਦੋ ਸੌ ਤਰਤਾਲੀ ਘੰਟਿਆਂ ਦਾ ਅਖੰਡ ਮਹਾਯੱਗ, ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਦੱਸੀਏ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਦੁਨੀਆ ਭਰ ਤੋਂ ਸ਼ਰਧਾਲੂ ਇੱਥੇ ਪਹੁੰਚਣਗੇ ਔਰ ਦੱਸੀਏ ਕਿ ਇਸ ਮਹਾਯੱਗ ਦੇ ਵਿੱਚ ਆਹੂਤੀਆਂ ਪਾਉਣਗੇ। ਸੋ ਇਸ ਦੌਰਾਨ ਜੋ ਕਿ ਅ, ਸੇਵਾਵਾਂ ਦੀ ਜੇਕਰ ਗੱਲ ਕਰੀਏ ਤਾਂ ਹਰ ਇੱਕ ਪ੍ਰਕਾਰ ਦੀ ਸੇਵਾ ਦੇ ਲਈ, ਸਹੂਲਤ ਦੇ ਲਈ ਪਰਿਵਾਰ ਦੇ ਵੱਲੋਂ ਜੋ ਬੰਦੋਬਸਤ ਕੀਤੇ ਗਏ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਅ, ਬਗਲਾਮੁਖੀ ਧਾਮ ਪਰਿਵਾਰ ਤੋਂ ਜੋ ਅ, ਸੇਵਾਦਾਰ ਨੇ ਉਹ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਸੇਵਾ ਬਹੁਤ ਵੱਡੀ ਹੋ ਜਾਂਦੀ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਆਉਣਾ ਵੈ, ਲੋਕਾਂ ਨੂੰ ਸੰਭਾਲਣਾ, ਸੁੱਖ ਸੁਵਿਧਾ ਦੀ ਹਰ ਇੱਕ ਚੀਜ਼ ਦੀ ਅ, ਜੋ ਇੱਥੇ ਤਿਆਰੀ ਹੈ ਜੋ ਪਹਿਲੇ ਸ਼ੁਰੂ ਹੋ ਚੁੱਕੀ ਸੀ, ਸੋ ਹੁਣ ਕਿਵੇਂ ਚੱਲ ਰਿਹਾ ਸਭ ਕੁਝ?
ਇੱਥੇ ਤੁਸੀਂ ਪਿਛਲੇ ਸਾਲ ਵੀ ਸਾਡੇ ਕੋਲ ਆਏ ਸੀਗੇ ਤੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੇ Ludhiana ਵਾਸੀਆਂ ਨੂੰ, ਸਾਰੇ Punjab ਔਰ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਸਾਰੇ ਇੱਥੇ ਆਉਣ, ਸਾਡਾ ਯੱਗ ਦੇ ਵਿੱਚ ਪਾਰਟੀਸਪੇਟ ਕਰਨ ਤੇ ਸਾਡੀ ਵਿਵਸਥਾ ਨੂੰ ਦੇਖਣ।
ਜੀ। ਜੀ।
ਜਿਸ ਤਰ੍ਹਾਂ ਕਿ ਤੁਸੀਂ ਆਏ ਸੀ ਤੇ ਪਿਛਲੇ ਸਾਲ ਵੀ ਤੁਸੀਂ ਦੇਖਿਆ ਸੀ ਕਿ ਪਿਛਲੇ ਸਾਲ ਵੱਲ ਨੂੰ ਤੁਸੀਂ ਜਦੋਂ ਜਿਵੇਂ ਜਿਵੇਂ ਅੰਦਰ ਜਾਂਦੇ ਜਾਓਗੇ, ਤੁਹਾਨੂੰ ਹਰ ਚੀਜ਼ ਜਿਹੜੀ ਹੈ ਪਿਛਲੇ ਸਾਲ ਨਾਲੋਂ ਡਬਲ ਅਰੇਂਜਮੈਂਟ ਨਜ਼ਰ ਆਉਂਦਾ ਰਹੇਗਾ।
ਹੂੰ ਹੂੰ ਡਬਲ ਹੁਣ। ਜੀ ਜੀ।
ਜਿਸ ਤਰ੍ਹਾਂ ਪਿਛਲੇ ਸਾਲ ਜੋੜਾ ਘਰ ਸੀ, ਜੋੜਾ ਘਰ ਇਸ ਤੋਂ ਛੋਟਾ ਸੀ, ਇਸ ਵਾਰ ਵੱਡੀ ਜਗ੍ਹਾ ਦੇ ਵਿੱਚ ਅਸੀਂ ਵਿਵਸਥਾ ਕੀਤੀ ਹੈ।
ਹੂੰ ਜੀ।
ਹੱਥ ਧੋਣ ਦੀ ਵਿਵਸਥਾ ਕੀਤੀ ਗਈ ਹੈ ਉੱਥੇ। ਅਸੀਂ ਨਾਲ ਹੀ ਜੋੜਾ ਕੋਈ ਉਤਾਰੇਗਾ ਤਾਂ ਨਾਲ ਹੀ ਉਹਦੇ ਹੱਥ ਵੀ ਧੋਏਗਾ ਆਪਣਾ, ਹੱਥ ਧੋ ਕੇ ਅੰਦਰ ਐਂਟਰ ਕਰੇਗਾ।
ਜੀ। ਬਿਲਕੁਲ ਬਿਲਕੁਲ। ਹੂੰ
ਇੱਥੇ ਜਿੰਨੇ ਵੀ ਸੇਵਾਦਾਰ ਸਾਡੇ ਨਾਲ ਸੇਵਾ ਕਰਦੇ ਨੇ, ਕੋਈ ਆਪਣੇ ਹਰ ਬੰਦਾ ਆਪਣੇ ਮਨ ਦੇ ਹਿਸਾਬ ਦੇ ਨਾਲ, ਆਪਣੇ ਸ਼ਰਧਾ ਦੇ ਹਿਸਾਬ ਨਾਲ ਸੇਵਾ ਕਰਨ ਆਉਂਦਾ। ਇੱਥੇ ਸਿੱਖ ਪਰਿਵਾਰ ਵੀ ਸੇਵਾ ਕਰਦੇ ਨੇ, ਹਿੰਦੂ ਪਰਿਵਾਰ ਵੀ ਸੇਵਾ ਕਰਦੇ ਨੇ।
ਜੀ।
ਇੱਥੇ ਕਿਸੇ ਧਰਮ ਨੂੰ ਕੋਈ ਆਉਣ ਦੀ ਕੋਈ ਮਨਾਹੀ ਨਹੀਂ ਹੈ।
ਹੂੰ ਜੀ।
ਜੀ।
ਸੋ ਅ, ਜਿਸ ਤਰ੍ਹਾਂ ਅੰਦਰ ਆਉਂਦੇ ਆ ਤੇ ਜੋੜਾ ਘਰ ਤੇ ਨਿਗਾਹ ਵੱਜਦੀ ਹੈ, ਜੋੜਾ ਘਰ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਵੱਡਾ ਹੋਇਆ ਵਾ।
ਜੀ।
ਸੋ ਅ, ਕਿੰਨਾ ਕੁ ਕਿੰਨੇ ਕੁ ਸ਼ਰਧਾਲੂਆਂ ਦਾ ਬੰਦੋਬਸਤ ਹੈ?
ਇੱਥੇ ਸਾਡੇ ਕੋਲ ਤਕਰੀਬਨ ਤੁਸੀਂ ਸਮਝ ਲਓ ਵੀ ਤੁਸੀਂ ਇੱਕ ਘੰਟਾ, ਅਸੀਂ ਸਮਝਦੇ ਹਾਂ ਕਿ ਸਾਡੇ ਕੋਲ ਇੱਥੇ ਜੋੜੇ ਉਤਾਰਨ ਤੋਂ ਲੈ ਕੇ ਮੰਦਰ ਮੱਥਾ ਮੱਥਾ ਟੇਕ ਕੇ, ਯੱਗ ਨਾਰੀਅਲ ਲਗਾ ਕੇ, ਯੱਗ ਕਰਕੇ, ਲੰਗਰ ਖਾ ਕੇ ਇੱਕ ਤੋਂ ਸਵਾ ਘੰਟੇ ਦੇ ਵਿੱਚ ਵਿੱਚ ਇੱਕ ਬੰਦਾ ਬਾਹਰ ਆਏਗਾ।
ਜੀ। ਜੀ।
ਤੇ ਅਗਰ ਸਾਡੇ ਕੋਲ ਇੱਕ ਟਾਈਮ ਦੇ ਵਿੱਚ ਚਾਲੀ ਤੋਂ ਪੰਤਾਲੀ ਪੰਜਾਹ ਹਜ਼ਾਰ ਬੰਦਾ ਵੀ ਸਾਡੇ ਕੋਲ ਆ ਜਾਂਦਾ ਹੈ, ਤਾਂ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਪੰਜਾਹ ਹਜ਼ਾਰ ਬੰਦੇ ਨੂੰ ਵੀ ਸੰਭਾਲ ਸਕਦੇ ਹਾਂ।
ਹੂੰ ਹੂੰ ਸੋ ਉਮੀਦ ਹੈ ਕਿ ਇਸ ਵਾਰ ਅ, ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਆਉਣਗੇ।
ਬਿਲਕੁਲ ਜੀ, ਬਿਲਕੁਲ। ਪਿਛਲੇ ਸਾਲ ਨਾਲੋਂ ਤਾਂ ਸਾਨੂੰ ਡਬਲ ਦੀ ਉਮੀਦ ਹੈ ਕਿ ਡਬਲ ਕਮ ਸੇ ਕਮ ਸਾਡੇ ਕੋਲ ਪੰਦਰਾਂ ਤੋਂ ਵੀਹ ਲੱਖ ਬੰਦੇ ਪਹੁੰਚਣ ਦੀ ਪੂਰੀ ਸੰਭਾਵਨਾ ਸਾਡੇ।
ਜੀ। ਬਿਲਕੁਲ ਬਿਲਕੁਲ। ਸੋ ਅ, ਜਿਸ ਤਰ੍ਹਾਂ ਤਸਵੀਰਾਂ ਅਸੀਂ ਵੀ ਦੇਖ ਰਹੇ ਹਾਂ ਕਿ ਸ਼ਰਧਾਲੂ ਆ ਰਹੇ ਨੇ ਇੱਥੇ, ਅ, ਜੋੜੇ ਤਾਰਦੇ ਨੇ ਤੇ ਸੇਵਾ ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਹੈ, ਫਿਰ ਇਹ ਨਿਰੰਤਰ ਜਾਰੀ ਰਹਿੰਦਾ ਹੈ, ਦਿਨ ਰਾਤ ਹੁੰਦੀ ਹੈ?
ਬਿਲਕੁਲ ਜੀ, ਬਿਲਕੁਲ। ਚੌਵੀ ਘੰਟੇ ਸਾਡੇ ਸੇਵਾਦਾਰ ਇੱਥੇ ਅਵੇਲੇਬਲ ਰਹਿੰਦੇ ਨੇ। ਕੋਈ ਬੰਦਾ ਰਾਤ ਨੂੰ ਤਿੰਨ ਵਜੇ ਆ ਰਿਹਾ, ਦੋ ਵਜੇ ਆ ਰਿਹਾ, ਤਾਂ ਉਹ ਜੋੜਾ ਇੱਥੇ ਉਤਾਰ ਕੇ ਹੀ ਅੰਦਰ ਜਾਏਗਾ।
ਹੂੰ
ਜੋੜਾ ਸੇਵਾਦਾਰ ਸੰਭਾਲੇਗਾ ਉਹਦਾ ਤੇ ਸੰਭਾਲ ਕੇ ਫੇਰ ਹੀ ਅੰਦਰ ਜਾਏਗਾ।
ਜੀ। ਸੋ ਕਿਸ ਤਰ੍ਹਾਂ ਮੈਨੇਜ ਕਰਦੇ ਹੋ, ਲੱਖਾਂ ਦੀ ਤਾਦਾਦ 'ਚ ਸ਼ਰਧਾਲੂ ਨੇ, ਅ, ਸਮਾਂ ਮਿਲਦਾ ਵਾ ਫਿਰ?
ਜੀ ਬਿਲਕੁਲ, ਸਾਡੀਆਂ ਮੀਟਿੰਗਸ ਜਿਹੜੀਆਂ ਨੇ ਤਕਰੀਬਨ ਚਾਰ ਤੋਂ ਪੰਜ ਛੇ ਮਹੀਨੇ ਪਹਿਲਾਂ ਹੀ ਸਟਾਰਟ ਹੋ ਜਾਂਦੀਆਂ ਨੇ। ਇਹ ਤੁਸੀਂ ਦੇਖੋਗੇ ਜਿਹੜਾ ਅਰੇਂਜਮੈਂਟ ਹੈ, ਇਹ ਸਾਡੀ ਛੇ ਮਹੀਨੇ ਦੀ ਮਿਹਨਤ ਦਾ ਨਤੀਜਾ ਹੈ।
ਹੂੰ
ਇਹ ਕੋਈ ਇੱਕ ਦਿਨ ਜਾਂ ਇੱਕ ਹਫ਼ਤੇ ਦੇ ਵਿੱਚ ਸਾਰੇ ਅਰੇਂਜਮੈਂਟ ਨਹੀਂ ਹੋਏ।
ਜੀ ਜੀ
ਇਹ ਪੂਰਾ ਪੂਰਾ ਛੇ ਛੇ ਮਹੀਨੇ ਅਸੀਂ ਮੀਟਿੰਗਸ ਕਰਦੇ ਹਾਂ, ਇੱਕ ਦੂਜੇ ਦੇ ਵਿਚਾਰ ਸਾਂਝੇ ਕਰਦੇ ਹਾਂ, ਕੋਈ ਆਪਣੇ ਵਿਚਾਰ ਦਿੰਦਾ, ਕੋਈ ਆਪਣੇ ਦਾ, ਸਾਰਿਆਂ ਦੇ ਵਿਚਾਰ ਦੇ ਨਾਲ ਹੀ ਜਿਹੜੇ ਅਰੇਂਜਮੈਂਟਸ ਹੁੰਦੇ ਨੇ ਉਹ ਕੀਤੇ ਜਾਂਦੇ ਨੇ।
ਜੀ। ਸੋ ਸਾਫ ਸਫਾਈ ਦਾ ਵੀ ਬਹੁਤ ਧਿਆਨ ਰੱਖਿਆ ਗਿਆ ਵਾ, ਮੈਟਿੰਗ ਸਾਰੇ ਅ, ਪੰਡਾਲ ਦੇ ਵਿੱਚ, ਸਾਰੇ ਖੇਤਰ ਦੇ ਵਿੱਚ ਹੀ ਹੋਈ ਪਈ।
ਬਿਲਕੁਲ ਜੀ ਬਿਲਕੁਲ, ਇੱਥੋਂ ਤੋਂ ਲੈ ਕੇ ਪੂਰੇ ਜਦ ਤੱਕ ਤੁਸੀਂ ਲੰਗਰ ਤੱਕ ਜਾਓਗੇ, ਲੰਗਰ ਤੱਕ ਪੂਰੀ ਮੈਟਿੰਗ ਕੀਤੀ ਹੋਈ ਹੈ ਜੀ।
ਜੀ। ਸੋ ਅ, ਟੈਂਟ ਦੀ ਜੇਕਰ ਗੱਲ ਕਰੀਏ ਤਾਂ ਅ, ਫਿਰ ਮੀਂਹ ਕਣੀ ਨੂੰ ਵੀ ਧਿਆਨ 'ਚ ਰੱਖਿਆ ਹੋਵੇਗਾ।
ਸਾਰਾ ਸਾਰਾ ਵਾਟਰਪ੍ਰੂਫ, ਟੋਟਲ ਵਾਟਰਪ੍ਰੂਫ ਹੈ ਜੀ, ਟੋਟਲ।
ਜੀ।
ਇੱਕ ਦਾ ਇੱਕ ਬਾਰਿਸ਼ ਦਾ ਇੱਕ ਦਾ ਮਤਲਬ ਛਿੱਟਾ ਵੀ ਜਿਹੜਾ ਉਹ ਨੀਚੇ ਨਹੀਂ ਆਏਗਾ ਜੀ।
ਹੂੰ ਜੀ। ਕਿਵੇਂ ਮੈਨੇਜ ਕਰਦੇ ਹੋ ਜਦ ਇੱਕਦਮ ਸ਼ਰਧਾਲੂਆਂ ਦੀ ਗਿਣਤੀ ਵੱਧ ਜਾਂਦੀ ਹੈ, ਫਿਰ ਸੇਵਾਦਾਰਾਂ ਤੇ ਪ੍ਰੈਸ਼ਰ ਵੀ ਵੱਧ ਜਾਂਦਾ ਹੋਵੇਗਾ?
ਬਿਲਕੁਲ, ਇਹ ਥੋੜ੍ਹਾ ਜਿਹਾ ਹੁੰਦਾ ਤਾਂ ਹੈ, ਬਟ ਸਾਡਾ ਜਿਹੜਾ ਤਜਰਬਾ ਹੈਗਾ ਕਿ ਇੰਨੇ ਸਾਲ ਦਾ ਅਸੀਂ ਦੋ ਹਜ਼ਾਰ ਚੌਦਾਂ ਤੋਂ ਇੱਥੇ ਧਾਮ ਦੇ ਨਾਲ ਜੁੜੇ ਹੋਏ ਹਾਂ, ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਰਸ਼ ਹਰ ਸਾਲ ਵੱਧਦਾ ਜਾਂਦਾ, ਉਸ ਤਰ੍ਹਾਂ ਸਾਡਾ ਐਕਸਪੀਰੀਅੰਸ ਵੀ ਵੱਧਦਾ ਜਾਂਦਾ ਅਤੇ ਅਸੀਂ ਉਸ ਹਿਸਾਬ ਨਾਲ ਟੈਕਲ ਕਰ ਲੈਂਦੇ ਹਾਂ, ਹੋ ਜਾਂਦਾ।
ਹੂੰ ਜੀ ਜੀ ਵੱਧਦਾ ਜਾਂਦਾ ਜੀ। ਲੰਗਰ ਖਾਣ ਦਾ ਸਮਾਂ ਵੀ ਨਿਕਲ ਜਾਂਦਾ?
ਨਹੀਂ, ਕਈ ਵਾਰ ਤਾਂ ਇਹ ਹੁੰਦਾ ਕਿ ਲੰਗਰ ਖਾਣ ਜਾਣ ਦਾ ਸਮਾਂ ਵੀ ਨਹੀਂ ਮਿਲਦਾ ਸਾਡੇ ਸੇਵਾਦਾਰਾਂ ਨੂੰ।
ਹੂੰ
ਫਿਰ ਸਾਡੇ ਧਾਮ ਦੇ ਜਿਹੜੇ ਬਾਕੀ ਹੋਰ ਲੰਗਰ ਇੰਚਾਰਜ ਨੇ ਜਾਂ ਹੋਰ ਨੇ, ਉਹ ਸਾਡੇ ਸੇਵਾਦਾਰਾਂ ਵਾਸਤੇ ਇੱਥੇ ਹੀ ਵਿਵਸਥਾ ਕਰਵਾ ਕੇ ਦਿੰਦੇ ਨੇ।
ਜੀ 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 ਜੀ। ਸੋ ਅ, ਸੇਵਾ ਅ, ਫਿਰ ਆਮ ਲੋਕ ਜਦੋਂ ਸ਼ਰਧਾਲੂ ਆਉਂਦੇ ਹੋਣਗੇ, ਉਹ ਵੀ ਸੇਵਾ 'ਚ ਹੱਥ ਵਟਾਉਂਦੇ ਹੋਣਗੇ, ਜਿਨ੍ਹਾਂ ਦਾ ਦਿਲ ਕਰਦਾ ਹੋਵੇਗਾ ਕਿ ਜੋੜਿਆਂ ਦੀ ਸੇਵਾ ਤੇ ਬੈਠੀਏ।
ਨਹੀਂ, ਵੈਸੇ ਤਾਂ ਅਸੀਂ ਜਿਹੜੀ ਸਾਡੀ ਮੀਟਿੰਗਸ ਹੁੰਦੀਆਂ ਨੇ, ਅਸੀਂ ਤੁਹਾਡੇ ਮਾਧਿਅਮ ਦੇ ਨਾਲ, ਮੀਡੀਆ ਦੇ ਮਾਧਿਅਮ ਦੇ ਨਾਲ ਅਸੀਂ ਪੇਪਰ ਦੇ ਵਿੱਚ ਵੀ ਐਡ ਦਿੰਦੇ ਹਾਂ ਕਿ ਸਾਡੀ ਇਹ ਸੇਵਾਦਾਰਾਂ ਦੀ ਮੀਟਿੰਗਸ ਹੈ।
ਜੀ।
ਉਹ ਮੀਟਿੰਗਸ ਦੇ ਵਿੱਚ ਸੇਵਾਦਾਰ ਆਉਂਦੇ ਨੇ ਅਤੇ ਆਪਣੀ ਡਿਊਟੀ ਲੈਂਦੇ ਨੇ।
ਹੂੰ ਜੀ।
ਅਗਰ ਕੋਈ ਸ਼ਰਧਾਲੂ ਆ ਕੇ ਸੇਵਾ ਕਰਨੀ ਚਾਹੁੰਦਾ ਤਾਂ ਉਹ ਦੋ ਚਾਰ ਪੰਜ ਮਿੰਟ ਕਰਨਾ ਚਾਹੁੰਦਾ, ਤਾਂ ਅਸੀਂ ਪਹਿਲਾਂ ਦੇਖਣਾ ਪੈਂਦਾ ਵੀ ਕੌਣ ਹੈ, ਕਿੱਦਾਂ ਹੈ, ਕਿੱਥੋਂ ਆਇਆ।
ਮਨਾ ਨਹੀਂ ਕਰਦੇ। ਜੀ ਜੀ।
ਕੋਈ ਸ਼ਰਾਰਤੀ ਤੱਤ ਵੀ ਬਹੁਤ ਆਉਂਦੇ ਨੇ, ਬੜਾ ਧਿਆਨ ਰੱਖਣਾ ਪੈਂਦਾ ਜੀ।
ਹੂੰ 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 ਸਿਕਿਉਰਿਟੀ ਦਾ ਵੀ ਧਿਆਨ ਰੱਖਿਆ ਜਾਂਦਾ।
ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਸਾਡੇ ਸੇਵਾਦਾਰ ਨੇ ਉਹੀ ਕਰਨ, ਬਾਕੀ ਕੋਈ ਕਰਨਾ ਚਾਹੁੰਦਾ ਤਾਂ ਉਹਨੂੰ ਪਹਿਲਾਂ ਅਸੀਂ ਉਹਦਾ I D card ਲੈਂਦੇ ਹਾਂ, ਉਹਦਾ ਆਧਾਰ ਕਾਰਡ ਲੈਂਦੇ ਹਾਂ, ਉਹ ਵੈਰੀਫਿਕੇਸ਼ਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਨੈਕਸਟ ਡੇ ਤੋਂ ਅਸੀਂ ਉਹਨੂੰ ਸੇਵਾ ਦਿੰਦੇ ਹਾਂ, ਉਸ ਉਸੇ ਟਾਈਮ ਹੀ ਦਿੰਦੇ ਹਾਂ ਜੀ।
ਜੀ ਜੀ। ਹੂੰ ਜੀ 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 ਜੀ। ਸੋ ਅ, ਇੱਕ ਵਾਰ ਤਸਵੀਰਾਂ ਵੀ ਜ਼ਰੂਰ ਅ, ਜੋ ਨਜ਼ਦੀਕ ਤੋਂ ਜ਼ਰੂਰ ਦਿਖਾਵਾਂਗੇ ਅ, ਕਿ ਸੇਵਾ ਨਿਰੰਤਰ ਜਾਰੀ ਰਹਿੰਦੀ ਹੈ। ਸੋ ਇਸ ਵਕਤ ਦੇਖ ਸਕਦੇ ਹੋ ਕਿ ਅ, ਸੇਵਾ ਨੇ ਸੇਵਾ ਚੱਲਦੀ ਪਈ ਹੈ, ਸ਼ਰਧਾਲੂ ਆਉਂਦੇ ਰਹਿੰਦੇ ਨੇ ਔਰ ਅ, ਜੋੜਾ ਘਰ ਦੇ ਵਿੱਚ ਅ, ਜੋ ਜੋੜਿਆਂ ਦੀ ਸਾਫ਼ ਸਫਾਈ ਵੀ ਕੀਤੀ ਜਾਂਦੀ ਹੈ, ਅ, ਜੋੜਿਆਂ ਨੂੰ ਇੱਕ ਤਰਤੀਬ ਦੇ ਵਿੱਚ ਰੱਖਿਆ ਵੀ ਜਾਂਦਾ ਹੈ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚਦੇ ਨੇ। ਔਰ ਦੱਸੀਏ ਕਿ ਇਹ ਗਿਆਰਾਂ ਫਰਵਰੀ ਤੋਂ ਸ਼ੁਰੂ ਹੋ ਕੇ ਅ, ਇੱਕੀ ਫਰਵਰੀ ਤੱਕ ਨਿਰੰਤਰ ਅਖੰਡ ਮਹਾਯੱਗ ਇਹ ਚੱਲਦਾ ਰਹੇਗਾ। ਔਰ ਬੰਦੋਬਸਤ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਚੰਗੇ ਤਰੀਕੇ ਦੇ ਨਾਲ ਲੱਖਾਂ ਸ਼ਰਧਾਲੂਆਂ ਦੇ ਲਈ ਬੰਦੋਬਸਤ ਕੀਤੇ ਗਏ ਨੇ। ਜੋੜਾ ਘਰ ਤੋਂ ਲੈ ਕੇ ਲੰਗਰ ਘਰ ਤੱਕ ਵਿਵਸਥਾ ਹੈ ਜੋ ਕਿ ਬਹੁਤ ਖੂਬਸੂਰਤ ਕੀਤੀ ਗਈ ਹੈ। ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਆਓ, ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਯੱਗ ਦੇ ਵਿੱਚ ਆਹੂਤੀਆਂ ਪਾਓ, ਕਿਉਂਕਿ ਅ, ਇਹ ਸੁਨਹਿਰਾ ਮੌਕਾ ਤੁਹਾਨੂੰ ਸਾਲ ਦੇ ਵਿੱਚ ਸਿਰਫ ਇੱਕ ਵਾਰੀ ਪ੍ਰਾਪਤ ਹੁੰਦਾ ਵੈ। ਔਰ ਇਸ ਯੱਗ ਦੇ ਵਿੱਚ ਆ ਕੇ ਇਸ ਯੱਗ ਦਾ ਹਿੱਸਾ ਬਣਨ ਦੇ ਲਈ ਤੁਸੀਂ Ludhiana ਦੇ ਪੱਖੋਵਾਲ ਰੋਡ ਸਥਿਤ ਮਾਂ ਬਗਲਾਮੁਖੀ ਧਾਮ ਦੇ ਵਿੱਚ ਜ਼ਰੂਰ ਪਹੁੰਚੋ।